ਉਨੱਤੀ ਮਾਰਚ ਦਿਨ ਸ਼ਨੀਵਾਰ ਦੋ ਹਜ਼ਾਰ ਪੱਚੀ ਨੂੰ ਸ਼ਨੀ ਗ੍ਰਹਿ, ਸ਼ਨੀ ਦੇਵਤਾ ਕੁੰਭ ਰਾਸ਼ੀ ਨੂੰ ਛੱਡ ਕੇ ਮੀਨ ਰਾਸ਼ੀ ਵਿੱਚ ਜਾ ਰਹੇ ਨੇ, ਆਪਣਾ ਘਰ ਛੱਡ ਕੇ ਦੂਜੇ ਘਰ ਵਿੱਚ ਪ੍ਰਵੇਸ਼ ਕਰ ਰਹੇ ਨੇ। ਤੇ ਕਈ ਲੋਕਾਂ ਦੇ ਹੱਥਾਂ ਪੈਰਾਂ ਦੀਆਂ ਬਣੀਆਂ ਹੋਈਆਂ, ਕਿਉਂਕਿ ਕਈ ਪੰਡਤਾਂ ਨੇ, ਐਸਟ੍ਰੋਲੋਜਰ ਨੇ ਇੰਨਾ ਕੁ ਲੋਕਾਂ ਨੂੰ ਡਰਾਇਆ ਹੋਇਆ ਕਿ ਤ੍ਰਹਿ ਕੱਢਿਆ ਪਿਆ ਉਹਨਾਂ ਦਾ। ਪਹਿਲੀ ਤਾਂ ਗੱਲ, ਕਈ ਲੋਕ ਇਹਨਾਂ ਚੀਜ਼ਾਂ 'ਚ ਭਰੋਸਾ ਕਰਦੇ ਨੇ, ਗ੍ਰਹਿਾਂ ਦੇ ਵਿੱਚ। ਸ਼ਨੀ ਦੇਵ ਵੀ ਇੱਕ ਸ਼ਨੀ ਗ੍ਰਹਿ ਆ ਜੋ ਅਕਾਲ ਪੁਰਖ ਨੇ ਇਹ ਸ੍ਰਿਸ਼ਟੀ ਸਾਜੀ ਆ। ਉਹ ਸਾਡਾ ਵੀ ਮਾਲਕ ਆ, ਇਹਨਾਂ ਗ੍ਰਹਿਾਂ ਦਾ ਵੀ ਮਾਲਕ ਆ। ਬਾਕੀ ਕੋਈ ਵੀ ਗ੍ਰਹਿ ਕਿਸੇ ਨੂੰ ਦੁੱਖ ਨਹੀਂ ਦਿੰਦਾ। ਆਪਾਂ ਜੇ ਕਿਸੇ ਨੂੰ ਚੰਗਾ ਨਹੀਂ ਕਹਿਣਾ ਤੇ ਮਾੜਾ ਵੀ ਨਾ ਕਹੋ। ਬਾਕੀ ਇਸ ਦੁਨੀਆ ਦੇ ਵਿੱਚ ਕਦੇ ਕਿਸੇ ਗ੍ਰਹਿ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਫੇਰ ਵੀ ਜੇ ਤੁਹਾਨੂੰ ਡਰ ਲੱਗਦਾ ਮੀਨ ਰਾਸ਼ੀ ਵਾਲਿਆਂ ਨੂੰ, ਤਾਂ ਤੁਸੀਂ ਜਿਸ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਤੁਸੀਂ ਉਸ ਪਰਮਾਤਮਾ ਨੂੰ ਮੰਨੋ, ਉਸ ਅਕਾਲ ਪੁਰਖ ਸਰਬ ਸ਼ਕਤੀਮਾਨ ਸੁਪਰੀਮ ਪਾਵਰ ਤੇ ਭਰੋਸਾ ਰੱਖੋ, ਕਿਉਂਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸ ਦੇਹੀ ਨੂੰ ਦੇਵੀ ਦੇਵਤੇ ਵੀ ਤਰਸ ਰਹੇ ਆ, ਜਿਨ੍ਹਾਂ ਦੇ ਨਾਮ ਤੋਂ ਤੁਹਾਨੂੰ ਡਰਾਇਆ ਜਾਂਦਾ, ਉਹ ਵੀ ਇਸ ਦੇਹੀ ਨੂੰ ਤਰਸਦੇ ਨੇ, ਕਿਉਂਕਿ ਇੱਕ ਮਨੁੱਖਾ ਹੀ ਦੇਹੀ ਆ ਜਿਸ ਵਿੱਚ ਪ੍ਰਮਾਤਮਾ ਦਾ ਮਿਲਾਪ ਹੋ ਸਕਦਾ, ਹੋਰ ਕੋਈ ਨਹੀਂ। ਹਾਂ, ਕਿਸੇ ਨੂੰ ਵੀ ਮਾੜਾ ਨਾ ਕਹੋ, ਕਿਸੇ ਦੇਵੀ ਦੇਵਤੇ ਨੂੰ ਮਾੜਾ ਨਾ ਕਹੋ, ਗਾਲ ਨਾ ਕੱਢੋ, ਕਿਉਂਕਿ ਜੇ ਅਸੀਂ ਕਿਸੇ ਦੇ ਲਈ ਅਪਸ਼ਬਦ ਵਰਤਦੇ ਹਾਂ ਤਾਂ ਪ੍ਰਮਾਤਮਾ ਵੀ ਸਾਨੂੰ ਉਹਦਾ ਰਿਟਰਨ ਦਿੰਦਾ। ਇਸ ਕਰਕੇ ਕਿਸੇ ਨੂੰ ਮਾੜਾ ਨਾ ਕਹੋ। ਜੇ ਤੁਹਾਨੂੰ ਡਰ ਲੱਗਦਾ ਤੇ ਉਸ ਵਾਹਿਗੁਰੂ ਦਾ ਨਾਮ ਜਪੋ, ਅੱਲਾਹ ਤਾਲਾ, ਰਾਮ, ਕ੍ਰਿਸ਼ਨ, ਰਾਧਾ, ਜਿਸ ਵੀ ਧਰਮ ਨੂੰ ਬਿਲੋਂਗ ਕਰਦੇ ਆ ਉਹਨਾਂ ਨੂੰ ਸਿਮਰੋ ਤੇ ਕੁਛ ਨਹੀਂ ਹੁੰਦਾ।